ਪਾਉਂਟਾ ਸਾਹਿਬ ਦੀ ਪਹਿਲੀ ਜੰਗ ਜਿਹੜੀ ਹੋਈ, ਭੰਗਾਣੀ ਦਾ ਯੁੱਧ, ਜਿਹੜੀ 13 ਦਿਨ ਜੰਗ ਚੱਲੀ, 13ਵੇਂ ਦਿਨ ਮਹਾਰਾਜ ਜੀ ਨੇ ਆਪ ਇਸ ਜੰਗ ਨੂੰ ਫਤਿਹ ਕੀਤਾ। ਉਸ ਜੰਗ ਦੇ ਬਾਬਤ ਸਤਿਗੁਰ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਆਪਾਂ ਨੂੰ ਬਾਣੀ ਵਿੱਚ ਸਮਝਾ ਰਹੇ ਹਨ, ਉਸ ਦਾ ਜ਼ਿਕਰ ਜਿਸ ਤਰ੍ਹਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੀਤਾ ਹੈ, ਆਪਾਂ ਉਹ ਬਾਣੀ ਤੇ ਪੂਰਨ ਸਰਧਾ ਵਿਸ਼ਵਾਸ ਰੱਖ ਕੇ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਮੰਨਣਾ ਹੈ। ਭੁਜੰਗ ਪ੍ਰਿਆਤ ਸੰਦਾ ਭਜਿਓ ਸਾ ਪਹਾੜ ਤਾਜੀ, ਤਿਰਪਾਇੰਗਾ ਚਲਿਓ ਵੀਰੀਆ ਤੀਰੀਆ ਨਾ ਚਲਾਇੰ, ਜਸੋ ਡਢਵਾਲੰਗ ਮਧ ਕਰ ਸੋ ਸਾਹਿੰਗ, ਭਜੇ ਸੰਗ ਲੈ ਕੇ ਸੋ ਸਾਰੀ ਸਿਪਾਹਿੰਗ। ਅਖੀਰ ਪਹਾੜੀ ਰਾਜਾ ਫਤਿਹ ਸ਼ਾਹ ਆਪਣੇ ਘੋੜੇ ਨੂੰ ਅੱਡੀ ਲਾ ਕੇ ਮੈਦਾਨ ਵਿੱਚੋਂ ਭੱਜ ਗਿਆ। ਸਾਡੇ ਸੂਰਮਿਆਂ ਨੇ ਮਗਰੋਂ ਕੋਈ ਤੀਰ ਨਾ ਚਲਾਇਆ। ਫਿਰ ਜਸਵਾਲ ਦਾ ਕੇਸਰੀ ਚੰਦ ਤੇ ਡੱਡਵਾਲ ਦਾ ਮਧਕਰ ਸਾਹਿਬ ਵੀ ਆਪਣੀ ਸੈਨਾ ਲੈ ਕੇ ਭੱਜ ਗਿਆ। ਹੁਣ ਮਹਾਰਾਜ ਕਹਿੰਦੇ ਵੀ ਜਿਹੜਾ ਮੈਦਾਨੇ ਜੰਗ ਵਿੱਚੋਂ ਭੱਜ ਰਿਹਾ, ਸਾਡੇ ਪਿਆਰਿਆਂ ਨੇ ਕੋਈ ਵੀ ਤੀਰ ਮਗਰ ਨਹੀਂ ਚਲਾਇਆ। ਨਹੀਂ ਤਾਂ ਲੋਕ ਅੱਜ ਦੇ ਸਮੇਂ ਅੰਦਰ ਆਪਾਂ ਦੇਖਦੇ ਹਾਂ ਪਿੱਠ ਤੇ ਵਾਰ ਕਰਦੇ ਆ, ਪਰ ਇਹ ਧੰਨ ਗੁਰੂ ਕਲਗੀਧਰ ਮਹਾਰਾਜ ਦਸ਼ਮੇਸ਼ ਪਿਤਾ ਰੱਬ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਪਰਮੇਸ਼ਰ। ਚੱਕਰਤ ਚੌਪਿਓ ਚੰਦ ਗਾਜੀ ਚੰਦੇਲੰਗ, ਹਠੀ ਹਰੀ ਚੰਦ ਗਹੇ ਹੱਥ ਸੇਲੰਗ, ਕਰਿਓ ਸਿਆਮ ਧਰਮੰਗ ਮਹਾਰੋਸ ਰੁਝੇ ਜੰਗ, ਗਿਰਿਓ ਟੂਕ ਟੂਕ ਹੈ ਇਸੋ ਸੂਰ ਜੁਜੇ ਜੰਗ। ਚੰਦੇਲੀਆ ਰਾਜਾ ਗਾਜੀ ਚੰਦ ਬੜੀ ਬਹਾਦਰੀ ਨਾਲ ਮੈਦਾਨ ਵਿੱਚ ਆ ਕੇ ਚਮਕਿਆ। ਉਧਰੋਂ ਹਠੀ ਹਰੀ ਚੰਦ ਰਾਜਾ ਵੀ ਹੱਥ ਵਿੱਚ ਬਰਸਾ ਫੜ ਕੇ ਆਇਆ। ਉਸ ਨੇ ਬੜੇ ਰੋਹ ਵਿੱਚ ਆ ਕੇ ਆਪਣੇ ਸੁਆਮੀ ਧਰਮ ਨੂੰ ਪੂਰਾ ਕੀਤਾ। ਉਹ ਸੂਰਮਾ ਟੁਕੜੇ ਟੁਕੜੇ ਹੋ ਕੇ ਸ਼ਹੀਦ ਹੋ ਗਿਆ। ਤਹਾਂ ਖਾਨ ਲੈ ਜਾਵਤੇ ਆਨ ਕਹਿ ਕੈ, ਹਨਿਓ ਸਾ ਸੰਗਰਾਮ ਕੋ ਸ਼ਸਤਰ ਲੈ ਕੇ। ਕਿਤੇ ਖਾਨ ਬਾਨੀ ਨਹੁੰਗ ਅਸਤਰ ਝਾਰੇ, ਸਹੀ ਸਾ ਸੰਗਰਾਮ ਸੁਰੰਗ ਸੁਧਾਰੇ। ਨਿਜਾਬਤ ਖਾਂ ਮੈਦਾਨ ਵਿੱਚ ਸ਼ਸਤਰ ਫੜ ਕੇ ਆਇਆ ਤੇ ਉਸਨੇ ਸੰਗੋ ਸਾਹ ਤੇ ਵਾਰ ਕੀਤੇ।
ਉਸ ਦੇ ਹੋਰ ਕਈ ਸਾਥੀ ਪਠਾਣਾਂ ਨੇ ਵੀ ਸੰਗੋ ਸਾਹ ਤੇ ਵਾਰ ਕੀਤੇ। ਅੰਤ ਨੂੰ ਸਾਡਾ ਸੰਗੋ ਸਾਹ ਸ਼ਹੀਦ ਹੋ ਕੇ ਸਵਰਗ ਨੂੰ ਚੱਲ ਗਿਆ। ਦੋਹਰਾ। ਮਾਰ ਨਿਜਾਬਤ ਖਾਨ ਕੋ ਸੰਗੋ ਜੁਝੇ ਜੁਝਾਰ, ਹਾ ਹਾ ਇਹ ਲੋਕੇ ਭਇਓ ਸੁਰਗ ਲੋਕ ਜੈਕਾਰ। ਨਿਜਾਬਤ ਖਾਨ ਨੂੰ ਮਾਰ ਕੇ ਸੰਗੋ ਸਾਹ ਆਪ ਵੀ ਸ਼ਹੀਦ ਹੋ ਗਿਆ। ਉਸ ਦੇ ਸ਼ਹੀਦ ਹੋਣ ਨਾਲ ਇਸ ਲੋਕ ਵਿੱਚ ਬੜੀ ਹਾਹਾਕਾਰ ਮੱਚੀ ਤੇ ਸਵਰਗ ਵਿੱਚ ਜੈ ਜੈਕਾਰ ਹੋਈ। ਭੁਜੰਗ ਸੰਦ। ਲਖੇ ਸਾ ਸੰਗਰਾਮ ਜੁਝੇ ਜੋ ਝਾਰੰਗ, ਤਵਿੰ ਕੀਟ ਬਾਣ ਕਮਾਣੰਗ ਸੁਭਾਰੰਗ। ਹਨਿਓ ਏਕ ਖਾਨੰ ਖਿਆਲੰ ਖਤੰਗੰ, ਡਸਿਓ ਸਤਰ ਕੋ ਜਾਨ ਸਿਆਮ ਭੁਜੰਗੰ। ਸੰਗੋ ਸਾਹ ਨੂੰ ਸ਼ਹੀਦ ਹੋਇਆ ਵੇਖ ਕੇ ਮੈਂ ਆਪਣਾ ਤੀਰ ਕਮਾਨ ਸੰਭਾਲਿਆ। ਇੱਕ ਪਠਾਨ ਦਾ ਨਿਸ਼ਾਨਾ ਬੰਨ੍ਹ ਕੇ ਮੈਂ ਤੀਰ ਛੱਡਿਆ। ਇਉਂ ਪ੍ਰਤੀਤ ਹੋਇਆ ਜਿਵੇਂ ਕਾਲੇ ਨਾਗ ਨੇ ਉਸ ਬੈਰੀ ਨੂੰ ਡੱਸ ਲਿਆ ਹੋਵੇ। ਗਿਰਿਓ ਭੂਮ ਸੋ ਬਾਣ ਦੂਜੋ ਸੰਭਾਰਿਓ, ਮੁਖੰ ਭੀਖਣੰ ਖਾਨ ਕੇ ਤਾਨ ਮਾਰਿਓ। ਭਜਿਓ ਖਾਨ ਖੂਨੀ ਰਹਿਓ ਖੇਤ ਤਾਜੀ, ਤਜੇ ਪ੍ਰਾਣ ਤੀਜੇ ਲੱਗੇ ਬਾਣ ਬਾਜੀ। ਉਹ ਪਠਾਨ ਧਰਤੀ ਤੇ ਡਿੱਗ ਪਿਆ। ਫਿਰ ਮੈਂ ਦੂਜਾ ਤੀਰ ਛੱਡਿਆ ਜੋ ਭੀਖਨ ਖਾਂ ਦੇ ਮੂੰਹ ਤੇ ਵੱਜਿਆ। ਭੀਖਨ ਖਾਂ ਜ਼ਖਮੀ ਹੋ ਕੇ ਮੈਦਾਨ ਚੋਂ ਭੱਜ ਗਿਆ। ਉਸ ਦਾ ਖਾਲੀ ਘੋੜਾ ਹੀ ਮੈਦਾਨ ਵਿੱਚ ਰਹਿ ਗਿਆ। ਮੇਰੇ ਤੀਜੇ ਤੀਰ ਦੇ ਲੱਗਣ ਨਾਲ ਉਹ ਘੋੜਾ ਵੀ ਮਰ ਗਿਆ। ਛੁਟੀ ਮੂਰਛਨਾ ਹਰੀ ਚੰਦੰਗ ਸੰਭਾਰੇ, ਗਹੇ ਬਾਣ ਕਮਾਨ ਭਏ ਐਚ ਮਾਰੇ। ਲਗੇ ਅੰਗ ਜਾ ਕੇ ਰਹੇ ਨਾ ਸੰਭਾਰੰ, ਤਨ ਅੰਗ ਤਿਆਗ ਤੇ ਦੇਵ ਲੋਕ ਪਧਾਰੰ। ਇੰਨੇ ਚਿਰ ਵਿੱਚ ਰਾਜਾ ਹਰੀ ਚੰਦ ਨੂੰ ਹੋਸ਼ ਆ ਗਈ ਤੇ ਉਹ ਆਪਣਾ ਆਪ ਸੰਭਾਲ ਕੇ ਫਿਰ ਮੈਦਾਨ ਵਿੱਚ ਆ ਡਟਿਆ। ਉਸ ਨੇ ਕਮਾਨ ਵਿੱਚੋਂ ਐਸੇ ਤੀਰ ਛੱਡੇ ਕਿ ਜਿਸ ਨੂੰ ਲੱਗਦੇ ਸਨ ਉਸ ਨੂੰ ਕੋਈ ਹੋਸ਼ ਨਹੀਂ ਸੀ ਰਹਿੰਦੀ ਤੇ ਉਹ ਪ੍ਰਾਣ ਤਿਆਗ ਕੇ ਸਵਰਗ ਨੂੰ ਚਲਾ ਜਾਂਦਾ ਸੀ। ਦੋਇੰਗ ਬਾਣ ਖੈਚੇ ਇਕੰਗ ਬਾਰ ਮਾਰੇ, ਬਲੀ ਵੀਰ ਬਾਜੀਨ ਤਾਜੀ ਬੀਦਾਰੇ। ਜਿਸੇ ਬਾਣ ਲਾਗੇ ਰਹੇ ਨਾ ਸਵਾਰੰ, ਤਨ ਅੰਗ ਬੇਤਿਕੇ ਤਾਹੇ ਪਾਰੰਗ ਸਿਧਾਰੰ। ਰਾਜਾ ਹਰੀ ਚੰਦ ਇੱਕੋ ਸਮੇਂ ਦੋ ਤੀਰ ਚਲਾ ਰਿਹਾ ਸੀ। ਉਸ ਨੇ ਬੜੇ ਬੜੇ ਸੂਰਮੇ ਤੇ ਘੋੜੇ ਮਾਰ ਦਿੱਤੇ। ਉਸ ਦਾ ਤੀਰ ਜਿਸ ਨੂੰ ਲੱਗਦਾ ਸੀ ਉਸ ਨੂੰ ਕੋਈ ਸੰਭਾਲ ਨਹੀਂ ਸੀ ਰਹਿੰਦੀ। ਤੀਰ ਸਰੀਰ ਨੂੰ ਪਾਰ ਕਰਕੇ ਨਿਕਲ ਜਾਂਦਾ ਸੀ।
ਸਭੇ ਸਿਆਮ ਧਰਮੰ ਸੋ ਬੀਰੰਗ ਸੰਭਾਰੇ, ਡਕੀ ਡਾਕਣੀ ਭੂਤ ਪ੍ਰੇਤੰ ਵਿਕਾਰੇ। ਹਸੇ ਵੀਰ ਬੈਤਾਲ ਓ ਸੁਧ ਸਿੱਧੰਗ, ਚਵੀ ਚਾਮੜੀ ਜੰਗ ਉੱਡੀ ਗ੍ਰਿਧ ਬ੍ਰਿਧੰ। ਸਭ ਸੂਰਮਿਆਂ ਨੇ ਆਪਣੇ ਸੁਆਮੀ ਧਰਮ ਦੀ ਪਾਲਣਾ ਕੀਤੀ। ਡਾਕਣੀਆਂ ਡਕਾਰਦੀਆਂ ਸਨ ਤੇ ਭੂਤ ਪ੍ਰੇਤ ਰੌਲਾ ਪਾ ਰਹੇ ਸਨ। ਸ਼ਿਵ ਜੀ ਦੇ ਵੀਰ ਗਣ ਤੇ ਸਿੱਧ ਹੱਸ ਰਹੇ ਸਨ। ਚੁੜੇਲਾਂ ਬੋਲ ਰਹੀਆਂ ਸਨ ਤੇ ਇੱਲਾਂ ਮੁਰਦਿਆਂ ਦਾ ਮਾਸ ਖਾਣ ਲਈ ਉੱਡ ਰਹੀਆਂ ਸਨ। ਹਰੀ ਚੰਦ ਕੋਪੇ ਕਮਾਨੰਗ ਸੁਭਾਰੰ, ਪ੍ਰਥਮ ਬਾਜੀ ਜੰਗ ਤਾਣ ਬਾਣ ਪੈਹਾਰੰ। ਦੁਤਿਓ ਤਾਕ ਕੈ ਤੀਰ ਮੋਕੋ ਚਲਾਏ ਜੰਗ, ਰਖਿਓ ਦੀਪ ਮੈਂ ਕਾਨ ਸਵੈ ਕੇ ਸੁਧਾਏ ਜੰਗ। ਹਰੀ ਚੰਦ ਨੇ ਬੜੇ ਗੁੱਸੇ ਨਾਲ ਕਮਾਨ ਫੜੀ ਤੇ ਇੱਕ ਤੀਰ ਉਸਨੇ ਮੇਰੇ ਘੋੜੇ ਨੂੰ ਮਾਰਿਆ। ਦੂਜਾ ਤੀਰ ਮੇਰਾ ਨਿਸ਼ਾਨਾ ਬੰਨ੍ਹ ਕੇ ਉਸਨੇ ਛੱਡਿਆ। ਪ੍ਰਭੂ ਨੇ ਮੈਨੂੰ ਬਚਾ ਲਿਆ ਤੇ ਉਹ ਤੀਰ ਮੇਰੇ ਕੰਨ ਨੂੰ ਸੋਹ ਕੇ ਲੰਘ ਗਿਆ। ਹੁਣ ਮਹਾਰਾਜ ਆਪਣਾ ਜ਼ਿਕਰ ਕਰਦੇ ਨੇ। ਦੋ ਤੀਰ ਹਰੀ ਚੰਦ ਨੇ ਛੱਡੇ, ਪਹਿਲਾ ਘੋੜੇ ਨੂੰ ਮਾਰਿਆ, ਦੂਜਾ ਤੀਰ ਮੇਰੇ ਮਹਾਰਾਜ ਕਹਿੰਦੇ ਕੰਨ ਕੋਲ ਦੀ ਲੰਘ ਗਿਆ। ਤ੍ਰਿਤਿਓ ਬਾਣ ਮਾਰਿਓ ਸੋ ਪੇਟੀ ਮਝਾਰੰ, ਵਿਦ ਅੰਗ ਚਿਲ ਕਤਿਅੰ ਦਵਾਲ ਪਾਰੰ ਪਧਾਰੰ। ਚੁਭੀ ਚਿੰਚ ਚਰਮੰ ਕਸ ਘਾਏ ਨਾ ਆਏ ਜੰਗ, ਕਲ ਕੇਵਲੰ ਜਾਨ ਦਾਸ ਜੰਗ ਬਚਾਏ ਜੰਗ। ਹੁਣ ਮਹਾਰਾਜ ਕਹਿੰਦੇ ਉਸਨੇ ਤੀਜਾ ਤੀਰ ਮੇਰੀ ਲੱਕ ਵਾਲੀ ਪੇਟ ਵਿੱਚ ਮਾਰਿਆ। ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜਿੱਥੇ ਮਹਾਰਾਜ ਦਰਖਤ ਦੇ ਥੱਲੇ ਖੜੇ ਸਨ। ਉਸ ਤੀਰ ਦੀ ਥੋੜੀ ਜਿਹੀ ਚੁੰਝ ਹੀ ਮੇਰੇ ਸਰੀਰ ਨੂੰ ਲੱਗੀ ਤੇ ਕੋਈ ਜ਼ਖਮ ਨਾ ਹੋਇਆ। ਅਕਾਲ ਪੁਰਖ ਨੇ ਆਪਣਾ ਦਾਸ ਜਾਣ ਕੇ ਮੈਨੂੰ ਬਚਾ ਲਿਆ। ਫਿਰ ਮਹਾਰਾਜ ਕੀ ਕਹਿੰਦੇ ਨੇ? ਰਸਾਵਲ ਸੰਦ ਜਵੇ ਬਾਣ ਲਾਗਿਓ, ਤਵੇ ਰੋਸ ਜਾਗਿਓ, ਕਰੰਗ ਲੈ ਕਮਾਣੰਗ ਹਨਿੰਗ ਬਾਣ ਤਾਣੰਗ। ਜਦੋਂ ਮੈਨੂੰ ਹਰੀ ਚੰਦ ਦਾ ਤੀਰ ਲੱਗਾ ਤਾਂ ਮੇਰੇ ਵਿੱਚ ਬੜਾ ਰੋਹ ਜਾਗਿਆ। ਫਿਰ ਮੈਂ ਕਮਾਨ ਹੱਥ ਵਿੱਚ ਲੈ ਕੇ ਤੀਰ ਛੱਡਿਆ। ਹੁਣ ਦੇਖ ਲਓ, ਮਹਾਰਾਜ ਨੇ ਤਿੰਨ ਤੀਰ ਛੱਡਣ ਲਈ ਹਰੀ ਚੰਦ ਨੂੰ ਆਖਿਆ ਸੀ। ਜਦੋਂ ਤੀਜਾ ਤੀਰ ਮਹਾਰਾਜ ਦੇ ਨਾਲ ਦੀ ਖਹਿ ਕੇ ਲੰਘ ਗਿਆ, ਪੇਟੀ ਦੇ ਨਾਲ ਦੀ, ਫੇਰ ਮਹਾਰਾਜ ਕਹਿੰਦੇ ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ। ਹੁਣ ਜਿਨ੍ਹਾਂ ਦੇ ਵਿੱਚ ਅਣਖੀ ਨਹੀਂ ਜਾਗਦੀ ਧਰਮ ਦੇ ਵਿੱਚ ਪੈਦਾ ਹੋ ਕੇ, ਉਹ ਬੰਦਾ ਕਦੇ ਵੀ ਧਰਮੀ ਨਹੀਂ ਹੋ ਸਕਦਾ ਜਿਹੜਾ ਕਹਿ ਦੇਵੇ ਮੈਨੂੰ ਕੀ ਲੋੜ ਆ ਜੀ, ਜੋ ਹੁੰਦਾ ਹੋਈ ਜਾਣ ਦੇ, ਭਾਈ ਅੰਮ੍ਰਿਤਪਾਲ ਜੇਲ੍ਹ 'ਚ ਆ, ਬੰਦੀ ਸਿੰਘ ਜੇਲ੍ਹ 'ਚ ਨੇ, ਸਾਨੂੰ ਤਾਂ ਕੋਈ ਲੋੜ ਹੀ ਨਹੀਂ, ਅਸੀਂ ਸੁਖੀ ਸਾਂਦੀ ਰੋਟੀ ਖਾਂਦੇ ਹਾਂ। ਨਹੀਂ ਭਾਈ, ਇਹ ਆਪਣੇ ਵਿੱਚੋਂ ਅਣਖ ਖਤਮ ਹੋ ਗਈ ਹੈ। ਪਰ ਮਹਾਰਾਜ ਕਹਿੰਦੇ ਵੀ ਸਿੱਖ ਨੇ ਅਣਖ ਨਹੀਂ ਖਤਮ ਕਰਨੀ। ਸਭੇ ਵੀਰ ਧਾਏ ਸੋ ਰੰਗ ਚਲਾਏ, ਤਵੇ ਤਾਕ ਬਾਣੰ ਹਨਿਓ ਏਕ ਜਵਾਨੰ। ਜਦੋਂ ਮੈਂ ਤੀਰਾਂ ਦਾ ਮੀਂਹ ਵਸਾਇਆ ਤਾਂ ਸਭ ਸੂਰਮੇ ਭੱਜ ਗਏ, ਤਦ ਮੈਂ ਇੱਕ ਜਵਾਨ ਨੂੰ ਤੀਰ ਮਾਰ ਕੇ ਮਾਰ ਦਿੱਤਾ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਸੋ ਕਰੋੜ ਰਾਏ ਜੰਗ ਬਹੇ ਕਾਲ ਘਾਏ ਜੰਗ। ਮੈਂ ਹਰੀ ਚੰਦ ਨੂੰ ਮਾਰ ਦਿੱਤਾ ਤੇ ਉਸਦੇ ਯੋਧਿਆਂ ਨੂੰ ਮਿੱਧ ਦਿੱਤਾ। ਕੋਟ ਲੇਹਰ ਦੇ ਰਾਜੇ ਨੂੰ ਕਾਲ ਨੇ ਮਾਰ ਦਿੱਤਾ। ਹੁਣ ਜਦੋਂ ਰਣ ਮੈਦਾਨ ਵਿੱਚੋਂ ਕੋਈ ਵੱਡਾ ਸੈਨਾਪਤੀ ਹੀ ਮਾਰਿਆ ਜਾਵੇ, ਫਿਰ ਫੌਜ ਦੇ ਵਿੱਚ ਭਗਦੜ ਮੱਚ ਜਾਂਦੀ ਹੈ। ਹਰੀ ਚੰਦ ਰਾਜਾ ਹੁਣ ਮੇਨ ਸੀ ਜਿਹੜਾ ਮਾਰਿਆ ਗਿਆ। ਰਣ ਅੰਗ ਤਿਆਗ ਭਾਗੇ, ਸਵੇ ਤਰਾਸ ਪਾਗੇ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਇਹ ਡਰਦੇ ਮਾਰਿਆਂ ਸਭ ਰਾਜੇ ਮੈਦਾਨ ਛੱਡ ਕੇ ਭੱਜ ਗਏ। ਇਸ ਜੰਗ ਵਿੱਚ ਅਕਾਲ ਪੁਰਖ ਦੀ ਕਿਰਪਾ ਨਾਲ ਮੇਰੀ ਜਿੱਤ ਹੋਈ। ਹੁਣ ਦੇਖਿਓ ਮਹਾਰਾਜ ਕਹਿੰਦੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਹੁਣ ਇੱਥੇ ਵੀ ਮਹਾਰਾਜ ਕਹਿੰਦੇ ਨੇ ਭਈ ਜੀਤ ਮੇਰੀ ਕਿਰਪਾ ਅਕਾਲ ਕੇਰੀ। ਉਸ ਅਕਾਲ ਪੁਰਖ ਦੀ ਕਿਰਪਾ ਹੋਈ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਤੇ ਮੇਰੀ ਜਿੱਤ ਹੋਈ ਹੈ। ਪਰ ਆਪ ਰੱਬ ਨੇ ਮਹਾਰਾਜ, ਪਰ ਫਿਰ ਵੀ ਮਹਾਰਾਜ ਆਪਣੇ ਆਪ ਨੂੰ ਇਹ ਲਿਖ ਰਹੇ ਹਨ। ਰਣ ਅੰਗ ਜੀਤ ਆਏ, ਜੈ ਜੰਗ ਗੀਤ ਗਾਏ, ਧਨੰਗ ਧਾਰ ਬਰਖੇ, ਸਭੇ ਸੂਰ ਹਰਖੇ। ਇਸ ਜੰਗ ਵਿੱਚ ਫਤਿਹ ਪਾ ਕੇ ਸਭ ਸੂਰਮੇ ਆਪਣੇ ਡੇਰੇ ਨੂੰ ਆ ਗਏ, ਜਿੱਤ ਦੇ ਜੈਕਾਰੇ ਬੁਲਾਏ। ਅਸਾਂ ਸਭ ਬਹਾਦਰ ਯੋਧਿਆਂ ਉੱਤੋਂ ਧਨ ਦੀ ਸੋਟ ਕੀਤੀ, ਜਿਸ ਨਾਲ ਸਭ ਸੂਰਮਿਆਂ ਦੇ ਮਨ ਬੜੇ ਪ੍ਰਸੰਨ ਹੋਏ। ਦੋਹਰਾ। ਜੁੱਧ ਜੀਤ ਆਏ ਜਵੇ ਟਿਕੇ ਨਾ ਤਿੰਨ ਪੁਰ ਪਾਂਵ, ਕਹਿਲੂਰ ਮੈਂ ਬੰਧਿਓ ਆਨ ਅਨੰਦਪੁਰ ਗਾਮ। ਜਦੋਂ ਇਸ ਜੰਗ ਨੂੰ ਜਿੱਤ ਕੇ ਸੂਰਮੇ ਵਾਪਸ ਆਏ ਤਾਂ ਉਹਨਾਂ ਨੇ ਖੁਸ਼ੀ ਨਾਲ ਪੌਂਟੇ ਵਿੱਚ ਪੈਰ ਨਹੀਂ ਸਨ ਟਿਕਦੇ। ਫਿਰ ਅਸਾਂ ਕਹਿਲੂਰ ਦੇ ਇਲਾਕੇ ਵਿੱਚ ਆਪਣੇ ਛੱਡੇ ਹੋਏ ਨਗਰ ਅਨੰਦਪੁਰ ਨੂੰ ਆ ਸੰਭਾਲਿਆ।
ਹੁਣ ਇੱਥੇ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਦੀ ਖਬਰ ਮਿਲੀ, ਮਹਾਰਾਜ ਆਪ ਦੇ ਘਰ ਪੁੱਤਰ ਦਾ ਆਗਮਨ ਹੋਇਆ ਹੈ। ਤਾਂ ਮਹਾਰਾਜ ਕਹਿੰਦੇ, ਭਾਈ ਸੂਰਮਿਓ, ਜਿਹੜੇ ਤੁਰਕ ਮਾਰੇ ਹਨ ਇਹਨਾਂ ਤੁਰਕਾਂ ਨੂੰ ਕਬਰਾਂ ਪੱਟ ਕੇ ਦੱਬ ਦਿਓ, ਜਿਹੜੇ ਸਿੰਘ ਸ਼ਹੀਦ ਹੋਏ ਹਨ ਇਹਨਾਂ ਦਾ ਸੰਸਕਾਰ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਬਚਨ ਕਰਕੇ ਨਗਰ ਪਾਉਂਟਾ ਪਹੁੰਚੇ ਹਨ, ਜਿੱਥੇ ਮਹਾਰਾਜ ਜੀ ਦਾ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਪਹੁੰਚ ਕੇ ਬੜੇ ਪ੍ਰਸੰਨ ਮਹਾਰਾਜ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਨ ਤੇ ਆਖਿਆ, ਮਹਾਰਾਜ ਇਸ ਬੱਚੇ ਦਾ, ਇਸ ਸਾਹਿਬਜ਼ਾਦੇ ਦਾ ਕੀ ਨਾਮ ਰੱਖਿਆ ਜਾਵੇ? ਮਹਾਰਾਜ ਕਹਿੰਦੇ, ਭਈ ਜੀਤ ਮੇਰੀ, ਇਹ ਕਿਰਪਾ ਉਸ ਪਰਮਾਤਮਾ ਦੀ ਹੋਈ ਤੇ ਜਿੱਤ ਹੋਈ ਹੈ ਤੇ ਇਸ ਦਾ ਨਾਮ ਅਜੀਤ ਸਿੰਘ ਰੱਖਿਆ ਜਾਵੇ। ਤਾਂ ਕਰਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਾਮ ਪਿਆ। ਤੇ ਮਹਾਰਾਜ ਜਦੋਂ ਜਿਹੜੇ ਸਿੰਘ ਸਨ ਉਹਨਾਂ ਨੇ ਆਖਿਆ, ਕਿਹੜਾ ਇੰਨੀਆਂ ਕਬਰਾਂ ਪੁੱਟੇਗਾ? ਉਹਨਾਂ ਤੁਰਕਾਂ ਨੂੰ ਵੀ ਨਾਲ ਹੀ ਦੱਬ ਦਿੱਤਾ। ਜਦੋਂ ਮਹਾਰਾਜ ਨੂੰ ਆ ਕੇ ਦੱਸਿਆ, ਮਹਾਰਾਜ ਕਹਿੰਦੇ, ਭਾਈ ਕਿਸ ਤਰ੍ਹਾਂ ਕੀਤਾ? ਕਹਿੰਦੇ, ਮਹਾਰਾਜ ਅਸੀਂ ਕਬਰਾਂ ਨਹੀਂ ਪੱਟੀਆਂ, ਸਭ ਦਾ ਨਾਲ ਹੀ ਸੰਸਕਾਰ ਕਰ ਦਿੱਤਾ, ਤੁਰਕਾਂ ਦਾ ਵੀ। ਫਿਰ ਮਹਾਰਾਜ ਕਹਿੰਦੇ, ਭਾਈ ਬਹੁਤ ਵੱਡੀ ਗਲਤੀ ਕੀਤੀ ਹੈ, ਇਹ ਲੋਕ ਸਿੱਖ ਧਰਮ ਦੇ ਵਿੱਚ ਆਉਣਗੇ ਤੇ ਇਹਨਾਂ ਦੀ ਜ਼ਬਾਨ, ਇਹਨਾਂ ਦੀ ਕਲਮ ਤੁਰਕਾਂ ਦੀ ਤਰ੍ਹਾਂ ਚੱਲੇਗੀ, ਇਹਨਾਂ ਦਾ ਬਾਣਾ, ਇਹਨਾਂ ਦੀ ਦਸਤਾਰ ਸਿੰਘਾਂ ਵਾਲੀ, ਸਰਦਾਰਾਂ ਵਾਲੀ ਹੋਵੇਗੀ, ਪਰ ਇਹਨਾਂ ਦੀ ਸੋਚਣੀ, ਇਹਨਾਂ ਦੀ ਕਹਿਣੀ ਕਰਨੀ ਤੁਰਕਾਂ ਦੀ ਤਰ੍ਹਾਂ ਹੋਵੇਗੀ। ਜਿਸ ਤਰ੍ਹਾਂ ਅੱਜ ਦੇ ਸਮੇਂ ਅੰਦਰ ਸਰਬਜੀਤ ਧੁੰਦਾ, ਇੰਦਰ ਘੱਗੇ ਵਰਗੇ, ਪੰਥਪ੍ਰੀਤ ਢੱਡਰੀਆਂ ਵਾਲੇ ਵਰਗੇ ਸਿੱਖ ਧਰਮ ਦੇ ਦੁਸ਼ਮਣ ਬਣ ਚੁੱਕੇ ਨੇ। ਬਾਣਾ ਸਿੱਖੀ ਸਰੂਪ ਵਾਲਾ ਹੈ, ਪਰ ਤਰਕ ਕਰਦੇ ਨੇ ਗੁਰੂ ਕੀ ਬਾਣੀ ਤੇ, ਤਰਕ ਕਰਦੇ ਨੇ ਗੁਰੂ ਕੇ ਇਤਿਹਾਸ ਤੇ। ਸੋ ਇਹਨਾਂ ਲੋਕਾਂ ਤੋਂ ਆਪਾਂ ਕਿਨਾਰਾ ਕਰਨਾ ਹੈ। ਜੇ ਜੇ ਨਰ ਤਹਿ ਨਾ ਫਿਰੇ, ਦੀਨੇ ਨਗਰ ਨਿਕਾਰ, ਜੇ ਤੇ ਠੌਰ ਭਲੇ ਫਿਰੇ, ਤਿਨੇ ਕਰੀ ਪ੍ਰਤਪਾਰ। ਜਿਹੜੇ ਪੁਰਸ਼ ਇਸ ਭੰਗਾਣੀ ਦੇ ਯੁੱਧ ਵਿੱਚ ਨਹੀਂ ਲੜੇ ਸਨ, ਉਹਨਾਂ ਨੂੰ ਅਸੀਂ ਨਗਰ ਵਿੱਚੋਂ ਬਾਹਰ ਕੱਢ ਦਿੱਤਾ। ਜਿਹੜੇ ਆਦਮੀ ਇਸ ਜੰਗ ਵਿੱਚ ਸਨਮ ਹੋ ਕੇ ਲੜੇ ਸਨ, ਉਹਨਾਂ ਦੀ ਅਸੀਂ ਚੰਗੀ ਤਰ੍ਹਾਂ ਪਾਲਣਾ ਕੀਤੀ। ਚੌਪਈ ਬਹੁਤ ਦਿਵਸੇ ਭਾਂਤ ਬਤਾਏ, ਸੰਤੋ ਵਾਰ ਦੁਸ਼ਟ ਸਭ ਘਾਏ। ਟਾਂਗ ਟਾਂਗ ਕਰ ਹਨੇ ਨਿਦਾਨਾ, ਕੂਕਰ ਜਿਮ ਤਨ ਤਜੇ ਪਰਾਨਾ। ਫਿਰ ਅਸਾਂ ਬਹੁਤ ਦਿਨ ਇਸ ਤਰ੍ਹਾਂ ਹੀ ਬਤੀਤ ਕੀਤੇ, ਭਲੇ ਪੁਰਸ਼ਾਂ ਦੀ ਰੱਖਿਆ ਕੀਤੀ ਤੇ ਸਭ ਦੁਸ਼ਟਾਂ ਦਾ ਨਾਸ਼ ਕੀਤਾ।
ਦੁਸ਼ਟਾਂ ਨੂੰ ਬਾਹਰ ਦੁੱਖ ਦੇ ਕੇ ਉਹਨਾਂ ਨੂੰ ਟੰਗ ਟੰਗ ਕੇ ਮਾਰ ਦਿੱਤਾ। ਉਹਨਾਂ ਨੇ ਕੁੱਤਿਆਂ ਵਾਂਗੂ ਪ੍ਰਾਣ ਤਿਆਗ ਦਿੱਤੇ। ਇਤਿ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਰਾਜ ਸਾਜ ਕਥਨੰ ਭੰਗਾਣੀ ਯੁੱਧ ਵਰਣੰ ਨਾਮ ਅਸ਼ਟਮੋ ਧਿਆਏ ਸਮਾਪਤਮ ਸਭ ਸੁਭਮ ਸਤ ਅਬਜੂ। ਸੋ ਅਖੀਰ ਤੇ ਮਹਾਰਾਜ ਫਿਰ ਲਿਖਦੇ ਨੇ ਕਿ 8ਵੇਂ ਅਧਿਆਏ ਵਿੱਚ ਸਤਿਗੁਰੂ ਜੀ ਨੇ ਪਹਾੜੀ ਰਾਜਿਆਂ ਨਾਲ ਆਪਣੇ ਭੰਗਾਣੀ ਯੁੱਧ ਦਾ ਵਰਣਨ ਕੀਤਾ ਹੈ। ਇਸ ਯੁੱਧ ਨੂੰ ਆਪਾਂ ਸਮਝਣਾ ਹੈ। ਜਿਹੜੀ ਅੱਗੇ ਵਿਚਾਰ ਹੈ ਉਹ ਕੱਲ੍ਹ ਨੂੰ ਇੱਥੇ ਹੀ ਸਮਾਪਤ ਕਰਕੇ ਅਧਿਆਏ 9ਵਾਂ ਨਦਾਉਣ ਦਾ ਜੰਗ ਸ਼ੁਰੂ ਹੋ ਜਾਵੇਗਾ। ਸੋ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਆਪਣੇ ਸਭ ਤੇ ਕਿਰਪਾ ਕਰਨ, ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਇਹ ਸੇਵਾ ਲੈਂਦੇ ਰਹਿਣ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਯਾਰਾ ਮੂਰਤ ਗੁਰੂ ਗੋਬਿੰਦ ਕਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ, ਚਾਰੇ ਪੁੱਤਰ ਵਾਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪੌਲ ਖੰਡੇ ਦੀ ਖਾਲਸਾ ਪੰਥ ਸਜਾਇਆ, ਤਾਈਓ ਕਲਗੀਆਂ ਵਾਲੇ ਪਾਤਸ਼ਾਹ ਜੀ ਤੈਨੂੰ ਸਭ ਨੇ ਸੀਸ ਝੁਕਾਇਆ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋਏ ਸੀਸ, ਸੋ ਹਮਰੀ ਰੱਛਾ ਕਰੇ ਗੁਰੂ ਕਲਗੀਧਰ ਜਗਦੀਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ। ਵਾਹਿਗੁਰੂ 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 ਵਾਹਿਗੁਰੂ।